ਸਭ ਤੋਂ ਪਹਿਲਾਂ ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹੀ ਹਾਂ ਕਿ ਅੱਜ ਦਾ ਯੁੱਗ ਫੈਸ਼ਨਾਂ ਦਾ ਯੁੱਗ ਬਣ ਚੁੱਕਿਆ ਹੈ ਤੇ ਅਸੀਂ ਫੈਸ਼ਨਾਂ ਨੂੰ ਇੰਨਾ ਜ਼ਿਆਦਾ ਮਹੱਤਵ ਦਿੰਦੇ ਹਾਂ ਕਿ ਅਸੀਂ ਆਪਣਾ ਪੰਜਾਬੀ ਵਿਰਸਾ ਵੀ ਭੁੱਲ ਚੁੱਕੇ ਹਾਂ। ਹਰ ਰੋਜ਼ ਨਵੇਂ ਤੋਂ ਨਵੇਂ ਫੈਸ਼ਨ ਆਉਂਦੇ ਜਾਂਦੇ ਰਹਿੰਦੇ ਹਨ, ਜੋ ਕਿ ਸਾਨੂੰ ਬਹੁਤ ਜ਼ਿਆਦਾ ਗੁੰਮਰਾਹ ਕਰਦੇ ਹਨ। ਤੇ ਇਹਨਾਂ ਫੈਸ਼ਨਾਂ ਦੇ ਸੰਬੰਧੀ ਮੈਂ ਇੱਕ ਗੀਤ ਲਿਖਿਆ ਹੈ, ਜੋ ਕਿ ਮੈਂ ਆਪ ਸਭ ਨੂੰ ਸੁਣਾਉਣਾ ਚਾਹੁੰਦੀ ਹਾਂ। ਮੈਨੂੰ ਉਮੀਦ ਹੈ ਆਪ ਨੂੰ ਮੇਰਾ ਗੀਤ ਜ਼ਰੂਰ ਪਸੰਦ ਆਵੇਗਾ। ਗੱਲ ਜੇ ਮੈਂ ਕਰਾਂ ਅੱਜ ਦੇ ਸਮਾਜ ਦੀ, ਇਹ ਫੈਸ਼ਨਾਂ ਨੇ ਸਾਡੀ ਹੁਣ ਮੱਤ ਮਾਰਤੀ। ਹਰ ਕੋਈ ਗੱਲ ਫੈਸ਼ਨਾਂ ਦੀ ਕਰਦਾ, ਛੱਡ ਚੰਗੀਆਂ ਚੀਜ਼ਾਂ ਨੂੰ ਮਾੜੀਆਂ ਤੇ ਮਰਦਾ। ਗੱਲ ਜੇ ਮੈਂ ਕਰਾਂ ਅੱਜ ਦੇ ਸਮਾਜ ਦੀ, ਇਹ ਫੈਸ਼ਨਾਂ ਨੇ ਸਾਡੀ ਹੁਣ ਮੱਤ ਮਾਰਤੀ। ਹਰ ਕੋਈ ਗੱਲ ਫੈਸ਼ਨਾਂ ਦੀ ਕਰਦਾ, ਛੱਡ ਚੰਗੀਆਂ ਚੀਜ਼ਾਂ ਨੂੰ ਮਾੜੀਆਂ ਤੇ ਮਰਦਾ। ਇੰਜ ਲੱਗੇ ਅੱਜ ਕੱਲ੍ਹ ਹੋਰ ਹੈ ਨੀ ਕੋਈ ਕੰਮ, ਲੱਗੇ ਅੱਜ ਕੱਲ੍ਹ ਹੋਰ ਹੈ ਨੀ ਕੋਈ ਕੰਮ, ਬਸ ਫੈਸ਼ਨਾਂ ਦੀ ਅੱਗ ਸਾਰੀ ਏ। ਜੇ ਜ਼ਿੰਦਗੀ 'ਚ ਕਾਮਯਾਬ ਹੋਣਾ ਚਾਹੁੰਦੇ ਹੋ, ਸਾਦਗੀ 'ਚ ਸਾਡੀ ਕਾਮਯਾਬੀ ਸਾਰੀ ਏ। ਜ਼ਿੰਦਗੀ 'ਚ ਕਾਮਯਾਬ ਹੋਣਾ ਚਾਹੁੰਦੇ ਹੋ, ਸਾਦਗੀ 'ਚ ਸਾਡੀ ਕਾਮਯਾਬੀ ਸਾਰੀ ਏ। ਛੱਡ ਮੱਖਣ ਮਲਾਈਆਂ ਪੀਜ਼ਿਆਂ ਤੇ ਡੁੱਲ ਗਏ, ਫੋਨ ਜਦੋਂ ਦੇ ਨੇ ਆਏ ਚਿੱਠੀਆਂ ਵੀ ਭੁੱਲ ਗਏ। ਹੋ ਛੱਡ ਮੱਖਣ ਮਲਾਈਆਂ ਪੀਜ਼ਿਆਂ ਤੇ ਡੁੱਲ ਗਏ, ਫੋਨ ਜਦੋਂ ਦੇ ਨੇ ਆਏ ਚਿੱਠੀਆਂ ਵੀ ਭੁੱਲ ਗਏ। ਰੋਜ਼ ਨਵਿਆਂ ਟਰੈਂਡਾਂ ਨੂੰ ਫੋਲੋ ਕਰਦੇ, ਹੁਣ ਗੱਭਰੂ ਵੀ ਨਸ਼ਿਆਂ ਦੇ ਉੱਤੇ ਮਰ ਗਏ। ਇਹ ਨਸ਼ਿਆਂ ਨੇ ਜ਼ਿੰਦਗੀ ਖਰਾਬ ਕਰਤੀ, ਨਸ਼ਿਆਂ ਨੇ ਜ਼ਿੰਦਗੀ ਖਰਾਬ ਕਰਤੀ। ਸੁਣੋ, ਨਸ਼ਿਆਂ ਦੇ ਨਾਲ ਹੁੰਦੀ ਮਾੜੀ ਯਾਰੀ ਏ। ਜੇ ਜ਼ਿੰਦਗੀ 'ਚ ਕਾਮਯਾਬ ਹੋਣਾ ਚਾਹੁੰਦੇ ਹੋ, ਸਾਦਗੀ 'ਚ ਸਾਡੀ ਕਾਮਯਾਬੀ ਸਾਰੀ ਏ। ਜ਼ਿੰਦਗੀ 'ਚ ਕਾਮਯਾਬ ਹੋਣਾ ਚਾਹੁੰਦੇ ਹੋ, ਸਾਦਗੀ 'ਚ ਸਾਡੀ ਕਾਮਯਾਬੀ ਸਾਰੀ ਏ। ਇਹ ਕੁੜੀਆਂ ਵੀ ਫੈਸ਼ਨਾਂ ਨੇ ਪੱਟ ਰੱਖੀਆਂ, ਨਾ ਚੁੰਨੀਆਂ ਵੀ ਇਹਨਾਂ ਕੋਲੋਂ ਜਾਣ ਚੱਕੀਆਂ। ਹੋ ਇਹ ਕੁੜੀਆਂ ਵੀ ਫੈਸ਼ਨਾਂ ਨੇ ਪੱਟ ਰੱਖੀਆਂ, ਨਾ ਚੁੰਨੀਆਂ ਵੀ ਇਹਨਾਂ ਕੋਲੋਂ ਜਾਣ ਚੱਕੀਆਂ। ਹੋ ਰੋਜ਼ ਇੰਸਟਾਗ੍ਰਾਮ ਉੱਤੇ ਰੀਲਾਂ ਪਾਉਂਦੀਆਂ, ਹੁਣ ਪਤਾ ਨਹੀਂ ਜ਼ਮਾਨੇ ਕੋਲੋਂ ਕੀ ਚਾਹੁੰਦੀਆਂ। ਇੰਸਟਾਗ੍ਰਾਮ ਉੱਤੇ ਰੀਲਾਂ ਪਾਉਂਦੀਆਂ, ਹੁਣ ਪਤਾ ਨਹੀਂ ਜ਼ਮਾਨੇ ਕੋਲੋਂ ਕੀ ਚਾਹੁੰਦੀਆਂ।
ਗੁੱਤਾਂ ਵਿੱਚ ਜੋ ਪਰਾਂਦੇ ਹੁਣ ਕਿੱਥੋਂ ਜਾਣ ਸਾਂਭੇ, ਵਿੱਚ ਜੋ ਪਰਾਂਦੇ ਹੁਣ ਕਿੱਥੋਂ ਜਾਣ ਸਾਂਭੇ, ਹੁਣ ਖੁੱਲਿਆਂ ਵਾਲਾਂ ਨੇ ਇਹਨਾਂ ਦੀ ਮੱਤ ਮਾਰੀ ਐ। ਜੇ ਜ਼ਿੰਦਗੀ 'ਚ ਕਾਮਯਾਬ ਹੋਣਾ ਚਾਹੁੰਦੇ ਹੋ, ਸਾਦਗੀ 'ਚ ਸਾਡੀ ਕਾਮਯਾਬੀ ਸਾਰੀ ਏ। ਜ਼ਿੰਦਗੀ 'ਚ ਕਾਮਯਾਬ ਹੋਣਾ ਚਾਹੁੰਦੇ ਹੋ, ਸਾਦਗੀ 'ਚ ਸਾਡੀ ਕਾਮਯਾਬੀ ਸਾਰੀ ਏ। Thank you.